ਰੇਡ ਪੈ ਗਈ ਵੱਡੇ ਬਾਈ।
ਆਓ ਸਾਹਮਣੇ ਇਸ ਵੇਲੇ ਕਬੱਡੀ ਨਿੱਕਾ ਨੌਜਵਾਨ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਅੰਮ੍ਰਿਤ ਔਲਖ ਤਿਆਰ ਹੈ ਨੌਜਵਾਨ ਗੱਭਰੂ ਇਸ ਵੇਲੇ। ਬਾਊ ਔਲਖ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ, ਦੁਨੀਆ ਦਾ ਟੌਪਰ ਜਾਫੀ ਹੈ ਔਲਖਾਂ ਵਾਲਾ ਅਮਰਤ। ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਅਗਲੀ ਰੇਡ ਕੋਟਲਾ ਰਵੀ ਕੈਲਰਮ ਵਾਲਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਰਵੀ ਕੈਲਰਮ ਵਾਲੇ ਨੇ ਕਬੱਡੀ ਪਾਈ ਹੈ ਮੇਰੇ ਵੀਰੋ। ਅਮਰਤ ਔਲਖਾਂ ਵਾਲਾ ਹੈ, ਨਾਲ ਸ਼ਰਨਾ ਹੈ, ਨਾਲ ਵਿੱਕੀ ਹੈ। ਆਓ ਵੇਖਦਾ ਵੀ ਔਲਖਾਂ ਵਾਲਾ ਅਮਰਤ ਖੇਡ ਮੈਦਾਨ ਦੇ ਵਿੱਚ ਟੱਕਰ ਸਿਰੇ ਦੀ। ਔਲਖਾਂ ਵਾਲਾ ਤਕੜਾ ਜੱਫਾ ਲਾ ਗਿਆ। ਅਗਲੀ ਰੇਡ ਅੰਬੇ ਦੀ ਪੈ ਰਹੀ ਹੈ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਕਬੱਡੀ ਪੈ ਰਹੀ ਹੈ, ਕੋਈ ਜ਼ਿਆਦਾ ਫਰਕ ਨਹੀਂ ਹੈ।
ਮਹੀਨਾ ਹੈ, ਨੂਰਪੁਰ ਚੱਠਾ ਹੈ, 16 ਤਰੀਕ ਹੈ, ਜਲੰਧਰ ਜ਼ਿਲ੍ਹਾ ਹੈ। ਆਓ ਮੈਦਾਨ ਦੇ ਵਿੱਚ ਆਓ ਸੂਰਮੇ ਦੀ ਪਈ ਹੋਈ ਕਬੱਡੀ ਦੇ ਉੱਪਰ ਇਕਬਾਲ।
ਉਹ ਨਿੱਕੇ ਨੇ ਕਬੱਡੀ ਪਾਈ ਹੈ, ਨਿੱਕੇ ਦੀ ਕਬੱਡੀ, ਉਹ ਦੇਖਿਓ ਉਹ ਕੋਸ਼ਿਸ਼। ਇਧਰ ਪੁਆਇੰਟ ਜਿਹੜਾ ਮਾਝੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ, ਮਾਝੇ ਦੀ ਟੀਮ ਦੇ ਹਿੱਸੇ। ਇੱਕ ਹੋਰ ਮੈਚ ਫਸਿਆ ਪਿਆ ਨਾ, 7 ਵਜੇ ਤੋਂ ਬਾਅਦ ਨਿਊਯਾਰਕ ਦੀ ਮੰਡੀ ਦੇ ਵਿੱਚ ਵੀ ਟ੍ਰੈਫਿਕ ਦੀਆਂ ਇਦਾਂ ਹੀ ਚੀਕਾਂ ਪੈਂਦੀਆਂ, ਇਦਾਂ ਹੀ ਚੀਕਾਂ ਪੈਂਦੀਆਂ। ਉਹ ਦੇਖਿਓ ਮੈਦਾਨ ਦੇ ਵਿੱਚ ਇਸ ਸਮੇਂ ਉਹ ਟੱਕਰ ਹੋ ਗਈ, ਹੌਲੀ ਹੌਲੀ ਜੱਗਿਆ, ਐਵੇਂ ਨਹੀਂ ਤਾੜੀ ਵੱਜੀ, ਐਵੇਂ ਨਹੀਂ ਤਾੜੀ ਵੱਜੀ, ਕਿਸੇ ਗੱਲ ਨੂੰ ਵੱਜੀ।
ਲੋ ਪੁਆਇੰਟ ਅੰਬੇ ਦਾ। ਇਧਰਲੇ ਪਾਸੇ ਵੀ ਦੇਖੋ ਮੈਦਾਨ ਦੇ ਵਿੱਚ ਆਓ ਸਾਹਮਣੇ ਜਾਂਦਾ ਹੀ, ਆਓ ਸਾਹਮਣੇ ਜਾਂਦਾ ਹੀ, ਦੇਖੋ ਸਾਹਮਣੇ ਬਿਲਕੁਲ ਸਟੇਜ ਦੇ ਸਾਹਮਣੇ ਨੂਰਪੁਰੀ ਸਾਹਿਬ, ਦੇਖੋ ਸਾਹਮਣੇ ਅੱਜ ਕੱਲੀ ਕੱਲੀ ਰੇਡ, ਕੱਲਾ ਕੱਲਾ ਜੱਫਾ ਜਿਹੜਾ ਦੁਨੀਆ ਵਿੱਚ ਵੇਖਿਆ।